ਹਾਂਜੀ, ਹੁਣ ਜੋ ਬਹੁਤ ਵੱਡੀ ਅਪਡੇਟ ਆ ਗਈ ਸਾਹਮਣੇ, ਜਿਹਦੇ ਵਿੱਚ ਕਿ ਨਰਿੰਦਰਦੀਪ ਨੂੰ ਲੈ ਕੇ ਬਹੁਤ ਹੀ ਵੱਡੇ ਖੁਲਾਸੇ ਹੋ ਗਏ ਆ। ਜਿਵੇਂ ਇਸ ਪੁਲਿਸ ਪੁਲਿਸ ਅਫਸਰ ਦਾ ਕਹਿਣਾ, ਜਿਹੜੀ ਐਸਐਸਪੀ ਬਠਿੰਡਾ, ਤਾਂ ਹੁਣ ਇਹਨਾਂ ਦਾ ਇਹ ਕਹਿਣਾ ਵੀ ਅਸੀਂ ਨਰਿੰਦਰਦੀਪ ਦੇ ਪਰਿਵਾਰ ਨੂੰ ਮਿਲ ਕੇ ਆਏ ਹਾਂ ਤੇ ਅਸੀਂ ਉਹਨਾਂ ਨਾਲ ਇੱਕ ਬਹੁਤ ਵੱਡਾ ਇੱਕ ਵਾਅਦਾ ਵੀ ਕਰਕੇ ਆਏ ਹਾਂ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੇ ਜਿਹੜੇ ਇਹ Punjab Police ਵਾਲੇ ਜਿਹੜੇ ਹੁਣ ਇਸ ਟਾਈਮ ਫਰਾਰ ਆ, ਤੇ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੂਗੀ। ਤੁਹਾਡੇ ਜਿਹੜੇ ਅਨੁਸਾਰ ਕਹਿਣ ਦੇ ਅਨੁਸਾਰ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਨੂੰ ਹੱਕ ਦਿਵਾਵਾਂਗੇ। ਤੇ ਪਰ ਸਾਨੂੰ ਇਹ ਨਹੀਂ ਲੱਗਦਾ ਕਿ ਸਾਡੇ ਪੰਜਾਬ ਦੇ ਲੋਕਾਂ ਦਾ ਵੀ ਇਹ ਕਹਿਣਾ, ਜਿਵੇਂ Punjab Police ਦੀ ਗੁੰਡਾਗਰਦੀ ਦਿਨ ਬ ਦਿਨ ਵੱਧਦੀ ਜਾਂਦੀ ਆ ਤੇ ਸਾਡੇ ਜਿਹੜੇ ਕੜੀ ਵਰਗੇ ਗੱਭਰੂ ਆ ਤੇ ਬਾਈ ਨੌਜਵਾਨ ਸਾਡੇ ਜਿਹੜੇ ਕਿ ਬੇਕਸੂਰਾਂ ਨੂੰ ਮਾਰ ਦਿੱਤਾ ਜਾਂਦਾ, ਜਿਹੜੇ ਕੋਈ ਰਸਤਿਆਂ ਦੇ ਵਿੱਚੋਂ ਆਪਣੇ ਕੰਮ ਕਾਰ ਜਾ ਰਹੇ ਤੇ ਚੱਕ ਕੇ ਕਰੰਟ ਲਾ ਕੇ ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ। ਤਾਂ ਹੁਣ ਇਹ ਦੱਸੋ, ਇੱਕ ਪਾਸੇ ਇਹਨਾਂ ਨੇ ਬੋਰਡਾਂ ਦੇ ਉੱਤੇ ਥਾਣਿਆਂ ਦੇ ਵਿੱਚ, ਥਾਣੇ ਦੇ ਸਾਹਮਣੇ ਲਿਖ ਕੇ ਲਾ ਰੱਖਿਆ ਵੀ ਸਾਡੇ ਨਾਲ ਕੰਟੈਕਟ ਕਰੋ ਜੇ ਕੋਈ ਨਸ਼ਾ ਵੇਚਦਾ ਕਿਤੇ ਤੇ ਜਾਂ ਕੋਈ ਕਿਤੇ ਗੋਲੀਆਂ ਗੱਟੇ ਵੇਚਦਾ। ਤੇ ਪਰ ਹੁੰਦਾ ਕੀ ਹੈ, ਜੇ ਕੋਈ ਉੱਥੇ ਕੋਈ ਦਰਖਾਸਤ ਲਿਖਾਉਣ ਜਾਂਦਾ ਕਿਸੇ ਦੇ ਖਿਲਾਫ ਤਾਂ ਉੱਥੇ ਉਸੇ ਨੂੰ ਫੜ ਲਿੱਤਾ ਜਾਂਦਾ ਤੇ ਪਰਚਾ ਪਾ ਦਿੱਤਾ ਜਾਂਦਾ। ਇਹ ਬਹੁਤ ਹੀ ਥਾਂ ਹੋਇਆ। ਜਿਵੇਂ ਹੁਣ ਇੱਕ ਪਿੰਡ 'ਚ ਉਹ ਮੁੰਡੇ ਨੇ ਕੰਧ 'ਤੇ ਲਿਖ ਕੇ ਲਾਇਆ ਵੀ ਸਾਡਾ ਪਿੰਡ ਨਸ਼ਾ ਵੇਚਦਾ, ਉੱਥੇ ਇੱਕ ਐਸ ਐਚ ਓ ਜਾਂਦਾ ਤੇ ਉਸੇ ਨੂੰ ਜਾ ਕੇ ਉਹਦਾ ਗੁਲਾਮੀ ਤੋਂ ਹੱਥ ਪਾਉਂਦਾ ਤੇ ਉਹਨੂੰ ਘੜੀਸ ਕੇ ਲਿਆਉਂਦਾ ਬਾਹਰ, ਵੀ ਤੈਨੂੰ ਇੱਕ ਧਮਕੀ ਦਿੰਦਾ ਨਾਲੇ ਵੀ ਤੇਰੇ 'ਤੇ ਕਾਰਵਾਈ ਕਰ ਦਾਂਗੇ, ਤੇਰੇ 'ਤੇ ਪਰਚਾ ਪਾ ਦਾਂਗੇ, ਵੀ ਤੂੰ ਇਹ ਕਿਉਂ ਦੱਸਦਾ ਵੀ ਇੱਥੇ ਚਿੱਟਾ ਵਿਕਦਾ। ਇਹਦਾ ਮਤਲਬ ਇਹਨਾਂ ਦੇ ਕਾਲੇ ਧੰਦੇ ਛੁਪਾਓ। ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਵਿੱਚ ਕੁਝ ਚੰਗੇ ਆ ਜੋ ਆਪਣੀਆਂ ਡਿਊਟੀਆਂ ਨਿਭਾ ਰਹੇ ਆ, ਪਰ ਜਿਹੜੇ ਵਿੱਚ ਮਾੜੇ ਆ ਉਹਨਾਂ ਨੂੰ ਕਹਾਂਗੇ ਆਪਾਂ। ਤਾਂ ਜਿਵੇਂ ਹੁਣ ਇਹ ਘਟਨਾ ਵਾਪਰੀ ਆ, ਇੱਕ ਨਿਰਦੋਸ਼ ਨੂੰ, ਇੱਕੋ ਹੀ ਇੱਕ ਬੇਟਾ ਸੀ ਉਸ ਪਰਿਵਾਰ ਦਾ ਕਹਿਣਾ, ਰੋ ਰੋ ਕੇ ਇਨਸਾਫ ਮੰਗ ਰਹੇ ਆ। ਉਹ ਜਿਹੜੇ ਬੱਚੇ ਦਾ ਛੋਟੇ ਦਾ ਕੀ ਕਸੂਰ ਆ, ਉਹਦੀ ਪਤਨੀ ਦਾ ਕੀ ਕਸੂਰ ਸੀ? ਬੇਕਸੂਰ ਨੂੰ ਆਪਣੇ ਕੰਮਕਾਰ ਜਿਵੇਂ ਕਰਕੇ ਆ ਰਹੇ ਆ, ਕਿਸੇ ਨੂੰ ਕੋਈ ਤਕਲੀਫ ਨਹੀਂ ਦਿੰਦੇ ਸੀ, ਕਿਉਂਕਿ ਜਿਹੜੇ ਹਿਸਾਬ ਨਾਲ ਦੱਸਿਆ ਗਾ ਵੀ ਸੂਝਵਾਨ, ਪੜ੍ਹਿਆ ਲਿਖਿਆ, ਪਤਾ ਨਹੀਂ ਕਿੰਨੇ ਕੁ ਅਫਸਰ ਬਣੇ ਆ ਉਹਦੇ ਕੋਲੋਂ ਪੜ੍ਹ ਕੇ, ਵੱਡੇ ਵੱਡੇ ਐਸ ਐਸ ਪੀ ਦੇ ਬੱਚੇ, ਡੀ ਐਸ ਪੀਆਂ ਦੇ ਬੱਚੇ, ਤਾਂ ਸੂਝਵਾਨ ਨੌਜਵਾਨ ਸੀ। ਜਿਵੇਂ ਉਸ ਪਿੰਡ ਦਾ ਕਹਿਣਾ, ਉਹ ਸਾਰੀ ਮੰਡੀ ਦਾ ਕਹਿਣਾ, ਜਿੱਥੇ ਕਿ ਬਈ ਇਹ ਇਕੱਠ ਰੱਖਿਆ ਜਾਂਦਾ, ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਹੁੰਦੇ ਆ। ਤੇ ਪਰ ਜਿਹੜੀ ਹਾਲੇ ਤੱਕ ਜਿਹੜੀ ਗੱਲ ਹੁਣ ਇਹੀ ਆਉਂਦੀ ਹੈ ਸਾਹਮਣੇ ਵੀ Punjab Police ਨੇ ਇਹ ਪੁਲਿਸ ਵਾਲੇ ਲੁਕੋਏ ਕਿੱਥੇ ਆ ਜਿਹਨਾਂ ਨੇ ਇਹ ਕਰਤੂਤ ਕੀਤੀ ਆ। ਜੇ ਹੁਣ ਗੱਲ ਕਰੀਏ, ਜਸਪ੍ਰੀਤ ਮਾਮਲਾ ਵੀ ਸਾਹਮਣੇ ਆ ਗਿਆ, ਉਸ ਮਾਮਲੇ 'ਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਫਿਰ ਆ ਜਾਓ ਦੂਜੇ ਨੰਬਰ 'ਤੇ ਕਰਨਲ ਮਾਮਲਾ, ਤੀਜਾ ਮਾਮਲਾ ਇਹ ਸਾਹਮਣੇ ਆ ਗਿਆ, ਤੇ ਹੋਰ ਪਤਾ ਨਹੀਂ ਹਜੇ ਕਿੰਨੇ ਕੁ ਮਾਮਲੇ ਸਾਹਮਣੇ ਆਉਣਗੇ। ਤਾਂ ਹੁਣ ਇਹ ਦੱਸੋ, ਸੀਐਮ ਭਗਵੰਤ ਮਾਨ ਕੋਲੇ ਫੋਨ ਹੈ ਨਹੀਂ ਜਾਂ ਕਿ ਉਹ ਕੋਈ ਐਲ ਸੀ ਡੀ ਟੈਲੀਵਿਜ਼ਨ ਟੈਲੀਵਿਜ਼ਨ ਵਗੈਰਾ ਦੇਖਦੇ ਨਹੀਂ, ਉਹਨੂੰ ਇਹ ਨਹੀਂ ਪਤਾ ਵੀ ਪੰਜਾਬ 'ਚ ਕੀ ਹੋ ਰਿਹਾ? ਕਿਉਂਕਿ ਰੋਜ਼ ਭਾਸ਼ਣ ਦਿੰਦੇ ਆ, ਉਹਨਾਂ ਨੂੰ ਇਹ ਪਤਾ ਵੀ ਪੰਜਾਬ ਇੱਕ ਉਹਨਾਂ ਦੀ ਛੱਡੇ ਹੋਏ ਹੈ Punjab Police ਵਾਲੇ ਗੁੰਡੇ, ਆਪਾਂ ਇਹੀ ਕਵਾਂਗੇ, ਕਿਉਂਕਿ ਗੁੰਡੇ ਹੀ ਕਵਾਂਗੇ ਜਦੋਂ ਕਿਸੇ ਬੇਕਸੂਰ ਨੂੰ ਮਾਰ ਦਿੱਤਾ ਜਾਂਦਾ, ਕੋਈ ਆਪਣਾ ਕੰਮਕਾਰ ਕਰਕੇ ਆਪਣੇ ਬੱਚੇ ਪਾਲ ਰਿਹਾ।
ਤਾਂ ਹੁਣ ਸਵਾਲ ਇਹੀ ਉੱਠਦੇ ਆ ਵੀ ਇਹ Punjab Police ਮਿਲੀ ਹੋਈ ਆ। ਜਿਵੇਂ ਹੁਣ ਇਹ ਐਸਐਸਪੀ ਦਾ ਕਹਿਣਾ ਇਹ ਆ ਬਠਿੰਡਾ ਵਾਲੀ ਦਾ ਵੀ ਅਸੀਂ ਇਸ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਹੁਣ ਦਬਾਓ ਚਾਹੇ ਨਾ ਦਬਾਓ, ਉਸ ਪਰਿਵਾਰ ਦਾ ਉਹ ਇੱਕ ਜੀ ਵਾਪਸ ਤਾਂ ਨਹੀਂ ਆਉਂਦਾ, ਪਰ ਗੱਲ ਹੁਣ ਇੰਨੀ ਕੁ, ਜੇ ਇਨਸਾਫ ਦਿਵਾਉਣਾ ਤਾਂ ਜਲਦੀ ਤੋਂ ਜਲਦੀ ਦਵਾਓ। ਦਸ ਦਿਨ ਪੰਦਰਾਂ ਦਿਨ ਹੋ ਗਏ ਆ, ਤਾਂ ਜੇ ਕੋਈ ਆਮ ਬੰਦਾ ਹੁੰਦਾ, ਕੋਈ ਆਮ ਹੁੰਦਾ ਲੋਕ, ਜੇ ਸਾਡੇ ਵਰਗੇ ਜਿਹੜੇ ਘਰੇਲੂ ਹੈਗੇ, ਕੋਈ ਆਮ ਜੇ ਕਿਤੇ ਕੁੱਟਮਾਰ ਕਰੀ ਹੁੰਦੀ ਕਿਸੇ ਪੁਲਿਸ ਵਾਲੇ ਦੀ ਜਾਂ ਕੋਈ ਕੋਈ ਹੋਰ ਕੰਮ ਕਰਿਆ ਹੁੰਦਾ, ਘਟੀਆ ਕਰਤੂਤ ਕੀਤੀ ਹੁੰਦੀ, ਹੁਣ ਚੱਕ ਕੇ ਜੇਲ੍ਹ 'ਚ ਸਿੱਟ ਦੇਣਾ ਸੀ। ਇਹ ਤਾਂ ਸਿਰਫ ਇਕੱਲੇ ਪੁਲਿਸ ਅਫਸਰਾਂ ਨੂੰ ਨਹੀਂ ਫੜਿਆ ਜਾਂਦਾ, ਕਿਉਂਕਿ ਉਹਨਾਂ ਦੀ ਪਾਵਰ ਹੁੰਦੀ ਆ। ਜਿਵੇਂ Punjab Police ਵਾਲੀ ਦੀ ਸੀ ਅਮਨਦੀਪ ਦੀ, ਤਾਂ ਉਹ ਸਤਾਰਾਂ ਗ੍ਰਾਮ ਚਿੱਟੇ 'ਚ ਉਹ ਤਾਂ ਐਂ ਆ ਗਈ ਜਿਵੇਂ ਨਾਨਕੇ ਜਾਂਦੇ ਹੁੰਦੇ ਆ ਤੇ ਵੀਹ ਦਿਨਾਂ ਬਾਅਦ ਵਾਪਸ ਆ ਗਈ। ਐਸ ਲੋਟ ਤਾਂ ਕੋਈ ਮੁਜਰਮ ਦੀ ਵੀ ਨਹੀਂ ਹੁੰਦੀ ਜ਼ਮਾਨਤ ਛੇਤੀ, ਛੇ ਮਹੀਨੇ ਕਮ ਸੇ ਕਮ ਸਤਾਰਾਂ ਗ੍ਰਾਮ 'ਚ ਉਹਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਸੀ। ਪਰ ਉਹਦੇ ਨਾਲ ਕੀ ਹੁੰਦਾ, ਦਸ ਵੀਹ ਦਿਨਾਂ ਬਾਅਦ ਉਹ ਤਾਂ ਜਿਵੇਂ ਨਾਨਕੇ ਗਈ ਹੁੰਦੀ ਆ, ਇਹ ਵੀ ਨਹੀਂ ਪੱਕਾ ਪਤਾ ਵੀ ਉਹ ਜੇਲ੍ਹ 'ਚ ਹੀ ਸੀ ਕਿ ਨਹੀਂ। ਤਾਂ ਹੁਣ ਜਿਹੜੇ ਉਹ ਉਹਦਾ ਇੱਕ ਉਹਨੂੰ ਗ੍ਰਿਫਤਾਰ ਕਰਦੀ ਹੈ ਵਿਜੀਲੈਂਸ, ਉਹ 'ਤੇ ਛਾਪਾ ਪੈਂਦਾ, ਉਹਦੇ ਤੋਂ ਬਹੁਤ ਪੁੱਛ ਦੱਸ ਹੁੰਦੀ ਆ, ਉਹਦੇ ਵਿੱਚ ਖੁਦ ਆਪ ਫਸ ਜਾਂਦੀ ਆ। ਮੱਕੜ ਦੀ ਇੰਟਰਵਿਊ ਦੇ ਵਿੱਚ ਖੁਦ ਆਪ ਫਸੀ ਆ, ਕਿਉਂਕਿ ਜਿਹੜੇ ਇਹਦੇ ਆਪਾਂ ਕਹਿ ਦਈਏ ਪ੍ਰਾਪਰਟੀ ਇਹਦੀ ਜ਼ਬਤ ਕੀਤੀ ਆ, ਫਰਿੱਜ ਕਰ ਦਿੱਤੀ ਗਈ ਆ, ਉਹ ਇੱਕ ਚਾਲ ਆ। ਹੁਣ ਇਹ ਪੁੱਛ ਲਓ ਵੀ ਚਾਲ ਕਿਉਂ ਆ? ਚਾਲ ਹੁਣ ਆਏਂ ਆ ਕਿ ਉਹਦੇ 'ਤੇ ਕਹਿੰਦੇ ਲਾਉਣ ਆ ਭਾਈ, ਇਹਦੇ 'ਤੇ ਬੁਲਡੋਜ਼ਰ ਨਹੀਂ ਚੱਲ ਸਕਦਾ, ਕੁਛ ਵੀ ਹੋ ਸਕਦਾ, ਸਰਕਾਰ ਨਹੀਂ ਲਾਉਣ ਦਿੱਤਾ ਬੁਲਡੋਜ਼ਰ, ਕਿਉਂ ਉਹਦੇ ਬਾਰੇ ਭਾਈ ਜੇਸੀਬੀਆਂ ਮੁੱਕ ਗਈਆਂ। ਤਾਂ ਇਹ ਸਿਰਫ ਇੱਕ ਚਾਲ ਆ ਵੀ ਜੇ ਅਸੀਂ ਉਹਦੀ ਕੋਠੀ ਢਾਉਣੇ ਆ ਤਾਂ ਸਾਡੀ Punjab Police ਸਾਡੇ ਖਿਲਾਫ ਹੋਊਗੀ, ਅਤੇ ਜਿਹੜੇ ਵੱਡੇ ਅਫਸਰ ਆ ਫਿਰ ਉਹ ਸਾਹਮਣੇ ਆਉਣਗੇ, ਉਹਨਾਂ ਦੀਆਂ ਕਰਤੂਤਾਂ ਸਾਹਮਣੇ ਆਉਣਗੀਆਂ। ਤਾਂ ਇਸ ਕਰਕੇ ਉਹਨੂੰ ਆਪਣੇ ਹੀ ਦਾਇਰੇ ਦੇ ਵਿੱਚ ਇਹਨਾਂ ਨੇ ਰੱਖ ਰੱਖਿਆ ਗਾ, ਉਹਨੂੰ ਹੀ ਕਹਿਣ ਦਾ ਮਤਲਬ ਉਹਦਾ ਪੱਖ ਰੱਖਿਆ ਇਸ Punjab Police ਨੇ ਅਤੇ ਸਰਕਾਰ ਨੇ ਵੀ ਪੰਜਾਬ ਨੇ। ਤਾਂ ਇਹ ਸੀਐਮ ਭਗਵੰਤ ਮਾਨ ਨੂੰ ਸਭ ਕੁਝ ਦਿਸਦਾ। ਹੁਣ ਕਿਆ ਕੀ ਉਹਨੂੰ ਇਹ ਨਹੀਂ ਪਤਾ ਵੀ ਨਰਿੰਦਰਦੀਪ ਦੇ ਘਰੇ ਇਸ ਟਾਈਮ ਕੀ ਆ, ਉਹਦੇ ਘਰੇ ਕੀ ਵਾਪਰ ਗਿਆ? ਜਿਵੇਂ ਐਡਾ ਵੱਡਾ ਭਾਣਾ ਜਿਹੜਾ ਸਾਡੇ ਪੰਜਾਬ ਦੇ ਲੋਕ ਉਹਨਾਂ ਦਾ ਜਿਹੜਾ ਇਕਜੁੱਟ ਹੋ ਕੇ ਸਾਰੇ ਆਪਣੇ ਆਪਣੇ ਸਵਾਲ, ਸਾਰਿਆਂ ਦਾ ਇਹੀ ਕਹਿਣਾ ਵੀ ਜਿਹੜਾ ਕਿ ਇਹ Punjab Police ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ। ਇਹ ਦੁੱਖ ਦੀ ਘੜੀ 'ਚ ਇਹਨਾਂ ਦਾ ਕੋਈ ਵੀ ਲੀਡਰ ਨਹੀਂ ਪਹੁੰਚਿਆ। ਸੀਐਮ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਵੀ ਭਾਈ ਬਠਿੰਡੇ 'ਚ ਘਟਨਾ ਵਾਪਰੀ ਆ, ਸਾਡੇ ਨਾਲ ਤੁਰਿਆ ਉਹ ਪਰਿਵਾਰ, ਉਹ ਰੋ ਰੋ ਕੇ ਕਹਿ ਰਹੇ ਵੀ ਅਸੀਂ ਝੰਡੇ ਲੈ ਕੇ ਘੁੰਮੇ, ਪੋਸਟਰ ਲਾਏ ਕੰਧਾਂ 'ਤੇ, ਇਹਨਾਂ ਨਾਲ ਆਪਣਾ ਟਾਈਮ ਬਰਬਾਦ ਕੀਤਾ, ਸਾਡਾ ਸਾਰੇ ਬੱਚੇ ਛੋਟੇ ਵੱਡੇ ਸਾਰੇ ਅਸੀਂ ਜਾਂਦੇ ਰਹੇ ਹਾਂ। ਤਾਂ ਹੁਣ ਇਹ ਦੱਸੋ ਵੀ ਇੰਨਾ ਕੁਝ ਹੋ ਗਿਆ ਤਾਂ ਇਹ ਸਰਕਾਰਾਂ ਗਈਆਂ ਕਿੱਥੇ? ਸੀਐਮ ਭਗਵੰਤ ਮਾਨ ਨੂੰ ਜਦੋਂ ਭਾਸ਼ਣ ਦਿੰਦਾ ਚਾਹੇ ਪਟਿਆਲੇ ਚਾਹੇ ਚੰਡੀਗੜ੍ਹ, ਉਦੋਂ ਬਈ ਗੱਡੀਆਂ ਲੈ ਕੇ ਕਿਵੇਂ ਵਗ ਜਾਂਦੇ ਆ? ਤਾਂ ਬਠਿੰਡਾ 'ਤੇ ਇਹ ਜਿੱਥੇ ਇਹ ਘਟਨਾ ਵਾਪਰਦੀ ਆ, ਕੀ ਉੱਥੇ ਇਹਨਾਂ ਨੂੰ ਇਹ ਨਹੀਂ ਦਿਸ ਰਿਹਾ ਸੀ ਵੀ ਅਸੀਂ ਉੱਥੇ ਵਗ ਜਾਈਏ, ਕੋਈ ਦੋ ਚਾਰ ਉਹਨਾਂ ਦੇ ਹੱਕ 'ਚ ਕੋਈ ਦੁੱਖ ਦੀ ਘੜੀ 'ਚ ਅਸੀਂ ਖੜ੍ਹ ਜਾਈਏ ਉਹਨਾਂ ਨਾਲ?
ਕੱਲਾ ਉਹਨਾਂ ਨਾਲ ਪਹਿਲੇ ਨੰਬਰ ਤੇ ਆਇਆ ਸੁਖਪਾਲ ਸਿੰਘ ਖਹਿਰਾ, ਉਹਨਾਂ ਦਾ ਬਹੁਤ ਧੰਨਵਾਦ ਮੰਨਦੇ ਆ, ਜਿਹੜਾ ਕਿ ਹਰ ਕਿਸੇ ਦਾ ਪੱਖ ਲੈਂਦੇ ਆ ਜਿਹਦੇ ਨਾਲ ਕੋਈ ਗਲਤ ਹੁੰਦਾ। ਜਿਵੇਂ ਹੁਣ ਪਰਮਿੰਦਰ ਸਿੰਘ ਝੋਟਾ ਸਾਡੇ ਪਹਿਲੇ ਨੰਬਰ ਤੇ ਆ ਜਾਂਦੇ ਹੈਗੇ, ਜਿਹੜੇ ਕਿ ਹਰਪਾਲ ਸਿੰਘ ਸੁਖਪਾਲ ਸਿੰਘ ਖਹਿਰਾ। ਤਾਂ ਹੁਣ ਜਿਵੇਂ ਹਰ ਰੋਜ਼ ਨਵੇਂ ਤੋਂ ਨਵੇਂ ਕਾਂਡ ਹੁੰਦੇ ਆ ਤੇ ਪਰ ਇਨਸਾਫ ਕਿਸੇ ਨੂੰ ਮਿਲਦਾ ਨਹੀਂ। ਹੁਣ ਤਿੰਨੇ ਪਰਿਵਾਰ ਲਾ ਲਓ, ਜਸਪ੍ਰੀਤ ਤੋਂ ਲੈ ਕੇ ਕਰਨਲ ਤੋਂ ਲੈ ਕੇ ਤੀਜਾ ਮਾਮਲਾ ਸਾਹਮਣੇ ਆ ਗਿਆ, ਇਹਨਾਂ ਨੂੰ ਮਿਲ ਗਿਆ ਇਨਸਾਫ? ਕਮੈਂਟ ਜ਼ਰੂਰ ਕਰੋ ਤੁਸੀਂ। ਵੱਡੀਆਂ ਵੱਡੀਆਂ ਘਟਨਾਵਾਂ ਵਾਪਰ ਰਹੀਆਂ ਸਾਡੇ ਪੰਜਾਬ 'ਚ ਤੇ ਪਰ ਇਹ ਸਰਕਾਰਾਂ ਦੇ ਕੋਲ ਦੀ ਕੰਨ ਕੋਲ ਦੀ ਜੂੰ ਨਹੀਂ ਸਰਕਦੀ। ਇਹ ਤਾਂ ਸਿਰਫ ਹੁਣ ਇਹ ਹੋ ਗਿਆ, ਜਦੋਂ ਵੋਟਾਂ ਦਾ ਸਮਾਂ ਆਉਂਦਾ ਦੋ ਹਜ਼ਾਰ ਸਤਾਈ 'ਚ, ਇਹਨਾਂ ਨੂੰ ਪਤਾ ਵੀ ਅਸੀਂ ਹਾਰ ਨਾ ਜਾਈਏ, ਧਿਆਨ ਇਹਨਾਂ ਦਾ ਉੱਧਰ ਆ, ਚਾਹੇ ਕੋਈ ਜੀਏ ਚਾਹੇ ਕੋਈ ਮਰੇ, ਕੋਈ ਮਤਲਬ ਨਹੀਂ। ਸਿਰਫ ਇਹਨਾਂ ਨੂੰ ਆਪਣੀਆਂ ਵੋਟਾਂ ਤੇ ਕਾ ਇਹਨਾਂ ਨੂੰ ਸਿਰਫ ਇਹ ਹੋ ਰਿਹਾ ਦੋ ਹਜ਼ਾਰ ਸਤਾਈ 'ਚ ਸ਼ਾਮ ਨੂੰ ਵੀ ਇਹ ਇਕੱਲਾ ਇਹੀ ਕਰਕੇ ਪੈਂਦੇ ਆ ਵੀ ਕੱਲ੍ਹ ਨੂੰ ਜਾਵਾਂਗੇ ਕਿੱਥੇ, ਕਿੱਥੇ ਅਸੀਂ ਭਾਸ਼ਣ ਦੇਵਾਂਗੇ। ਕੱਲ੍ਹ ਨੂੰ ਮੀਟਿੰਗ ਸ਼ਾਮ ਨੂੰ ਬਣਾ ਕੇ ਪੈਂਦੇ ਆ ਵੀ ਅਸੀਂ ਜਾਣਾ ਕੱਲ੍ਹ ਨੂੰ ਕਿਸੇ ਵੱਡੇ ਪੱਧਰ 'ਤੇ ਇਕੱਠ ਕਰੀਏ, ਫਿਰ ਸਾਨੂੰ ਲੋਕ ਸਾਡੇ ਬੰਨੀ ਖਿੱਚੀਏ, ਕਿਉਂਕਿ ਇਹਨਾਂ ਨੂੰ ਪਤਾ ਵੀ ਲੋਕਾਂ ਦੇ ਦਿਲਾਂ 'ਚ ਤਾਂ ਨਫ਼ਰਤ ਪੈਦਾ ਕਰਤੀ। ਧਰਨੇ ਇਹਨਾਂ ਦੀ ਸਰਕਾਰ 'ਚ ਲੱਗੇ, ਕੁੱਟਮਾਰ ਇਹਨਾਂ ਨੇ ਬੇਕਸੂਰ ਲੋਕ ਪਤਾ ਨਹੀਂ ਕਿੰਨੇ ਕੁ ਕੁੱਟਤੇ, ਬਜ਼ੁਰਗ ਅੱਸੀ ਅੱਸੀ ਸਾਲਾਂ ਦੇ ਡਾਂਗਾਂ ਮਾਰਤੀਆਂ, ਜੇਲ੍ਹਾਂ ਦਿਖਾਤੀਆਂ, ਖਨੌਰੀ ਸੰਭੀ ਸ਼ੰਭੂ ਬਾਰਡਰ ਸਾਰਾ ਤਹਿਸ ਮਹਿਸ ਕਰਤਾ, ਪਤਾ ਨਹੀਂ ਕੂਲੇ ਕੂਲਰ ਪੱਖੇ ਫਰਿੱਜ ਕਿੱਥੇ ਕਿੱਥੇ ਸਿੱਟੇ ਆ। ਤਾਂ ਇਹ ਜਿਹੜਾ ਦਿਨ ਬ ਦਿਨ ਘਟਨਾ ਵਾਪਰਦੀਆਂ, ਉਹ ਛੱਡੋ ਜਿਹੜੇ ਧਰਨਿਆਂ ਨੂੰ ਲੈ ਕੇ ਕੋਈ ਮਾੜੇ ਮੋਟੇ ਇਹਨਾਂ ਦੇ ਨੁਕਸਾਨ ਹੋਇਆ, ਪਰ ਜਿਹੜੇ ਇਹਨੇ ਡਾਂਗਾਂ ਮਾਰੀਆਂ ਬਜ਼ੁਰਗ ਵਿੱਚ ਭੈਣਾਂ ਦੇ ਬੀਬੀਆਂ ਦੇ, ਕੁਛ ਨਹੀਂ ਦੇਖਦੇ ਸੀ ਬੱਚੇ ਬਜ਼ੁਰਗ, ਨਾ ਹੀ ਇਹ ਕੋਈ ਮਹਿਲਾਵਾਂ ਦੇਖਦੇ ਆ। ਤਾਂ ਹੁਣ ਹੁਣ ਸਾਡੇ ਨੌਜਵਾਨਾਂ ਨੂੰ ਆ ਗਏ ਇਹ ਖਤਮ ਕਰਨ ਤੇ, ਜਿਹੜਾ ਇਹ ਕਹਿੰਦੇ ਪਾਕਿਸਤਾਨ 'ਚ ਭਾਈ ਪਾਕਿਸਤਾਨ 'ਚੋਂ ਅੱਤਵਾਦੀ ਆਉਂਦੇ ਆ, ਤੇ ਹੁਣ ਇਹ ਦੱਸੋ ਪੰਜਾਬ ਦੇ ਵਿੱਚ ਖਾਕੀ ਵਰਦੀ 'ਚ ਹੀ ਅੱਤਵਾਦੀ ਬਣ ਗਏ, ਤਾਂ ਹੁਣ ਇਹਨਾਂ ਦਾ ਕੀ ਕਰਾਂਗੇ ਭਾਈ? Punjab Police ਇਹਨਾਂ ਨੂੰ ਭਜਾ ਦਿੰਦੀ ਆ, ਫਰਾਰ ਕਰ ਦਿੰਦੀ ਆ ਜਦੋਂ ਇਹਨਾਂ ਦਾ ਜੀਅ ਕਰਦਾ। ਕਿਸੇ ਦੇ ਵੀ ਕਿਸੇ ਨੂੰ ਗੈਂਗਸਟਰ ਕਹਿ ਕੇ ਮਾਰ ਦਿੰਦੇ ਆ, ਕਿਸੇ ਨੂੰ ਆਪਣਾ ਕੋਈ ਕੰਮਕਾਰ ਕਰ ਰਿਹਾ ਜੋ ਬੱਚੇ ਪੜ੍ਹ ਰਿਹਾ, ਰਸਤੇ 'ਚ ਚੱਕ ਕੇ ਬਿਜਲੀਆਂ ਲਾ ਕੇ ਝਟਕੇ ਲਾ ਕੇ ਬਿਜਲੀ ਦੇ ਬਾਅਦ ਵਿੱਚ ਐਕਸੀਡੈਂਟ ਸਾਬਤ ਕਰ ਦਿੰਦੇ ਆ। ਤਾਂ ਹੁਣ ਫਿਰ ਪੰਜਾਬ ਜਾਊ ਕਿੱਧਰ, ਇਨਸਾਫ ਕਿਹਤੋਂ ਮੰਗੂ? ਜੇ ਕਿਤੇ ਕੋਈ ਘਟਨਾ ਘਟੀਆ ਕਰਤੂਤ ਹੁੰਦੀ ਸੀ ਜਾਂ ਕਿਤੇ ਕੋਈ ਘਟਨਾ ਵਾਪਰਦੀਆਂ ਤੇ Punjab Police ਕੋਲ ਹੀ ਤਾਂ ਜਾਂਦੇ ਸੀ ਲੋਕ। ਹੁਣ Punjab Police ਹੀ ਤਾਂ ਗੁੰਡਾਗਰਦੀ ਕਰਨ ਲੱਗੀ, ਤਾਂ ਕਿੱਥੋਂ ਜਾਣਗੇ ਲੋਕ ਬਈ ਇਹਨਾਂ ਕੋਲ? ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਨਰਿੰਦਰਦੀਪ ਨੂੰ ਲੈ ਕੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਕਿ ਇੱਕ ਇੱਕੋ ਹੀ ਸਵਾਲ ਉੱਠਦਾ ਵੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਨਵੇਂ ਤੋਂ ਨਵੇਂ ਪਤਾ ਨਹੀਂ ਹਜੇ ਹੋਰ ਕਿੰਨੇ ਕੁ ਵੀ ਮੁੱਦੇ ਸਾਹਮਣੇ ਆਉਣਗੇ, ਤਾਂ ਇਹ ਪੰਜਾਬ ਸਰਕਾਰ ਨੂੰ ਲਾਹਨਤਾਂ ਪੈ ਰਹੀਆਂ ਚਾਰੇ ਪਾਸੇ। ਚਲੋ ਜੀ, ਅਪੀਲ ਕਰਦੇ ਹਾਂ ਆਪਣਾ ਪੰਜਾਬ ਦੇ ਪ੍ਰਤੀ, ਆਪਣਾ ਚੈਨਲ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ, ਤਾਂ ਜਿੱਥੋਂ ਤੱਕ ਵੀਡੀਓ ਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।